ਅੱਜ ਦਾ ਵਿਸ਼ਾ ਹੈ ਬਾਬਾ ਜੀ ਨੂੰ ਮਿਲ ਗਿਆ ਰੱਬ। ਬਾਬਾ ਜੀ ਕਹਿੰਦੇ ਹੁਣ ਮੇਰੀ ਚਰਨ ਧੂੜ ਲਵੋ। ਦੋਸਤੋ, YouTube ਤੇ ਇੱਕ ਵੀਡੀਓ ਚੱਲ ਰਹੀ ਹੈ ਜਿਸ ਵਿੱਚ ਸੰਤ ਮਨਜਿੰਦਰ ਸਿੰਘ ਜੀ ਬੇਗਮਪੁਰੇ ਵਾਲੇ ਕਹਿ ਰਹੇ ਹਨ ਕਿ ਮੈਨੂੰ ਰੱਬ ਮਿਲ ਗਿਆ ਹੈ, ਕਰੋੜਾਂ ਲੋਕਾਂ ਵਿੱਚੋਂ ਸਿਰਫ ਮੈਨੂੰ ਰੱਬ ਮਿਲਿਆ ਹੈ। ਹੁਣ ਮੇਰੀ ਸੰਗਤਾਂ ਨੂੰ ਅਪੀਲ ਹੈ ਕਿ ਤੁਸੀਂ ਮੇਰੀ ਸੰਗਤ ਕਰੋ, ਮੇਰੀ ਚਰਨ ਧੂੜ ਲਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਾਰੇ ਕੰਮ ਰਾਸ ਹੋਣਗੇ ਅਤੇ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਲੱਗੇਗੀ ਅਤੇ ਨਾ ਹੀ ਕੋਈ ਦੁੱਖ ਆਵੇਗਾ। ਹੁਣ ਜੇਕਰ ਕੋਈ ਸਾਧੂ ਸੰਤ ਦੀ ਨਿੰਦਿਆ ਕਰੇਗਾ ਤਾਂ ਮੈਂ ਧਰਮਰਾਜ ਨੂੰ ਕਹਿ ਕੇ ਉਸ ਆਦਮੀ ਤੇ ਤੇਰਾਂ ਦਾ ਪਰਚਾ ਕਟਵਾ ਦੇਵਾਂਗਾ ਅਤੇ ਜੇਕਰ ਉਹ ਆਪਣੇ ਭਲੇ ਵਾਸਤੇ ਕੋਈ ਅਰਦਾਸ ਕਰਵਾਏਗਾ ਤਾਂ ਅਸੀਂ ਧਰਮਰਾਜ ਨੂੰ ਕਹਿ ਕੇ ਉਸ ਦਾ ਕੋਈ ਵੀ ਕੰਮ ਨਹੀਂ ਹੋਣ ਦੇਵਾਂਗੇ। ਬਾਬਾ ਜੀ, ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਹੈ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਰੱਬ ਸਿਰਫ ਮੈਨੂੰ ਹੀ ਮਿਲਿਆ ਹੈ ਤੇ ਮੇਰੀ ਚਰਨ ਧੂੜ ਲਵੋ ਜਾਂ ਮੇਰੀ ਸੰਗਤ ਕਰੋ ਅਤੇ ਮੇਰੇ ਕੋਲੋਂ ਨਾਮ ਲਵੋ, ਬੇਨਤੀ ਹੈ ਕਿ ਕੀ ਬਾਬਾ ਨਾਨਕ ਜੀ ਨੇ ਇਹ ਤੁਹਾਡੇ ਵਾਲੀ ਗੱਲ ਲੋਕਾਂ ਨੂੰ ਕਹੀ ਸੀ? ਕੀ ਉਹਨਾਂ ਨੂੰ ਰੱਬ ਦੇ ਦਰਸ਼ਨ ਨਹੀਂ ਹੋਏ ਸਨ? ਦੂਸਰੀ ਗੱਲ, ਕੀ ਸਾਡੇ ਪੰਜਵੇਂ ਪਾਤਸ਼ਾਹ ਜੀ ਨੇ ਭਗਤੀ ਘੱਟ ਕੀਤੀ ਸੀ? ਉਹਨਾਂ ਨੂੰ ਵੀ ਇੰਨੀ ਭਗਤੀ ਕਰਨ ਦੇ ਬਾਵਜੂਦ ਤੱਤੀ ਤਵੀ ਉੱਪਰ ਬੈਠਣਾ ਪਿਆ। ਜ਼ਾਲਮਾਂ ਨੇ ਉਹਨਾਂ ਨੂੰ ਵੀ ਇੰਨੇ ਕਸ਼ਟ ਦੇ ਕੇ ਸ਼ਹੀਦ ਕਰ ਦਿੱਤਾ ਸੀ। ਆਹ ਹੁਣੇ ਹੁਣੇ ਹੀ ਇੱਕ ਹਾਥਰਸ ਕਾਂਡ ਹੋਇਆ ਬਾਬਾ ਜੀ, ਜਿਸ ਵਿੱਚ ਉਸ ਬਾਬੇ ਨੇ ਲੋਕਾਂ ਦੀ ਭੀੜ ਨੂੰ ਕਿਹਾ ਕਿ ਮੇਰੀ ਚਰਨ ਧੂੜ ਲੈ ਲਵੋ। ਇਸ ਚਰਨ ਧੂੜ ਦੇ ਚੱਕਰ ਵਿੱਚ ਸੈਂਕੜੇ ਲੋਕ ਭਗਦੜ ਮੱਚਣ ਕਰਕੇ ਮਾਰੇ ਗਏ। ਬਾਬਾ ਜੀ, ਜੇਕਰ ਤੁਸੀਂ ਸਮਾਜ ਦਾ ਭਲਾ ਚਾਹੁੰਦੇ ਹੋ ਤਾਂ ਹੁਣ ਰੱਬ ਅਤੇ ਤੁਹਾਡੀ ਇੱਕ ਹੀ ਗੱਲ ਹੈ। ਸਮਾਜ ਵਿੱਚ ਨਸ਼ੇ ਵਰਗੀਆਂ ਬਹੁਤ ਬੁਰਾਈਆਂ ਫੈਲੀਆਂ ਹੋਈਆਂ ਹਨ। ਰੱਬ ਜੀ ਨੂੰ ਬੇਨਤੀ ਕਰਕੇ ਨਸ਼ੇ ਦੇ ਵਪਾਰੀਆਂ ਨੂੰ ਅੰਨ੍ਹਾ ਕਰ ਦਿਓ। ਨਾਲੇ ਤੁਸੀਂ ਆਪ ਹੀ ਕਿਹਾ ਹੈ ਕਿ ਮੈਂ ਦੁਨੀਆ ਦੇ ਲੋਕਾਂ ਨੂੰ ਆਊਟਪੁੱਟ ਕਰਕੇ ਦਿਖਾਵਾਂਗਾ। ਇਹ ਨਸ਼ਾ ਬੰਦ ਕਰਵਾਉਣ ਵਾਲੀ ਗੱਲ ਸਭ ਤੋਂ ਵਧੀਆ ਆਊਟਪੁੱਟ ਹੈ। ਫਿਰ ਹੀ ਲੋਕ ਤੁਹਾਡੇ ਉੱਪਰ ਵਿਸ਼ਵਾਸ ਕਰਨਗੇ ਕਿ ਤੁਹਾਨੂੰ ਰੱਬ ਮਿਲ ਗਿਆ ਹੈ। ਕਹਿਣ ਨੂੰ ਤਾਂ ਸਾਰੇ ਹੀ ਬਾਬੇ ਕਹਿ ਰਹੇ ਹਨ ਕਿ ਸਾਨੂੰ ਰੱਬ ਮਿਲ ਗਿਆ ਹੈ। ਲੋਕ ਕਿਹੜੇ ਕਿਹੜੇ ਬਾਬੇ ਉੱਪਰ ਭਰੋਸਾ ਕਰਨ?
ਸੋ ਬੇਨਤੀ ਹੈ ਕਿ ਤੁਸੀਂ ਕੁਝ ਆਊਟਪੁੱਟ ਕਰਕੇ ਦਿਖਾਓ ਤਾਂ ਕਿ ਲੋਕਾਂ ਨੂੰ ਤੁਹਾਡੇ ਉੱਪਰ ਵਿਸ਼ਵਾਸ ਹੋਵੇ ਕਿ ਵਾਕਿਆ ਹੀ ਤੁਹਾਨੂੰ ਰੱਬ ਮਿਲਿਆ ਹੈ। ਸੋ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।